ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਐਨੀਮਲ ਲੈ ਕੇ ਆਇਆ। ਇੱਕ ਤਾਂ ਬਾਈ ਕੋਲ ਤੋਕੜ ਗਾਂ ਹੈ ਤੇ ਇੱਕ ਜੀ ਝੋਟੀ ਗੱਭਣ ਆ, ਲਗਭਗ 3 ਮਹੀਨਿਆਂ ਦੇ ਗੱਭਣ, ਚੈੱਕ ਪਾਸ ਆ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਮੇਰਾ ਆਗਿਆਕਾਰ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
9914919425।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਸੂਆ ਬਾਈ ਪਹਿਲਾ ਸੂਈ ਹੈ।
ਪਹਿਲਾ ਸੂਆ ਸੂਈ ਵੀ ਹੈ ਜੀ।
ਹਾਂ, ਇਹ ਹੋ ਗਿਆ 2 ਕੁ ਮਹੀਨੇ ਹੋ ਗਏ, ਦੋ ਸਵਾ ਦੋ ਮਹੀਨੇ।
ਕਿੰਨਾ ਸਮਾਂ ਹੋ ਗਿਆ ਜੀ? 2 ਕੁ ਮਹੀਨੇ ਹੋ ਗਏ।
ਹਾਂ,
ਠੀਕ ਆ ਬਾਈ। ਤੇ AI ਵਗੈਰਾ ਹੋਈ ਹੈ ਜੀ?
ਇਹ ਵਗੈਰਾ ਬਈ ਉਹ ਕਹਿੰਦੇ ਆ ਜਦੋਂ ਆਪਾਂ ਲਿਆਂਦੀ ਹੋ ਗਏ 10 ਕੁ ਦਿਨ ਹੋਈ ਨੂੰ, ਤੇ ਗਾਂਹ ਹਜੇ ਪਤਾ ਨਹੀਂ।
ਠੀਕ ਹੈ ਜੀ।
ਹਾਂ, ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ।
ਆਪਾਂ ਖਾਲੀ ਲਈ ਹੈ, ਖਾਲੀ ਦੇ ਬੱਚਾ ਜੀ ਇਹਦਾ?
ਬੱਚਾ ਵੱਛੀ ਉਹ ਨਾ ਰੱਖ ਲਈ।
ਉਹ ਰੱਖ ਲਈ। ਠੀਕ ਆ ਬਾਈ।
ਹਾਂ,
ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਹਦੇ ਥੱਲੇ 14 ਹੋਊ, ਆਪਾਂ 13 ਕਹਿ ਕੇ ਦੇਵਾਂਗੇ।
ਜੋਕ ਕੇ ਦੇ ਦਾਂਗੇ।
ਹਾਂ, 13 ਕਿਲੋ ਦੁੱਧ। ਕੋਈ ਥਣਾ ਜਮਾ ਡਨ।
ਥਣਾਂ ਦੀ ਡੰਨ ਆ ਜੀ? ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਪਹਿਲਾ ਸੂਈ ਹੈ ਜੀ, ਲਗਭਗ 2 ਸਵਾ ਦੋ ਮਹੀਨੇ ਸਮਾਂ ਦੱਸਦਾ ਬਾਈ, ਸੂਈ ਨੂੰ ਸਮਾਂ ਹੋ ਗਿਆ ਜੀ। ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ ਉਹ 14 ਕਿਲੋ ਆ, 13 ਕਿਲੋ ਬਾਈ ਕਹਿੰਦਾ ਮੇਰੇ ਘਰੇ ਜੋਖ ਕੇ ਲੈ ਜੇ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ ਜੀ। ਬਾਕੀ ਬਰੀਡ ਬਾਈ ਚੰਗੀ ਆ, ਕੱਦ ਕਾਠ ਚੰਗਾ, ਵਜਨ ਚੰਗਾ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਹਵਾਨਾ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਸੋਹਣਾ ਫਿਟਿੰਗ ਵਾਲਾ ਹਵਾਨਾ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ ਜੀ, ਚੈੱਕ ਕਰ ਸਕਦੇ ਹੋ, ਬੈਕ ਸਾਈਡ ਤੋਂ ਚੈੱਕ ਕਰ ਲਓ। ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ ਕੋਈ, ਐਨ ਮੰਜੇ ਦੇ ਪਾਵੇ ਵਾਂਗੂ ਕੱਲਾ ਕੱਲਾ ਨਿਖੜਵਾ। ਥਣਾਂ ਦੀ ਵੀਰੇ ਡੰਨ ਆ, ਕੋਈ ਭੂਰ ਛਿੱਟਾ ਜੀ?
ਜਾਂ ਜਮਾ ਜਮਾ ਨਹੀਂ ਕੋਈ ਬਈ।
ਤੇ ਠੰਡੀ ਸੀਲ ਵੀ ਪੂਰੀ ਹੈ ਜੀ?
ਠੰਡੀ ਸੀਲ ਵੀ ਪੂਰੀ ਬਈ।
ਠੀਕ ਆ। ਡਿਮਾਂਡ ਵੀਰੇ ਦੀ?
ਡਿਮਾਂਡ ਬਈ ਇਹਦਾ 46,000 ਰੁਪਈਆ।
ਹੋ ਜੂ ਮਾਨਤਾਨ?
ਹਾਂ, ਮਾਨਤਾਨ ਕਰਦੇ।
ਠੀਕ ਹੈ ਜੀ। ਡਿਮਾਂਡ ਬਾਈ ਇਹਦੇ 46,000 ਰੁਪਇਆ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਇਹ ਬਈ ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਤੇ 3 ਮਹੀਨੇ ਨੇ ਗੱਭਣ।
ਚੈੱਕ ਪਾਸ ਆ ਜੀ।
ਚੈੱਕ ਬਾਰ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦੇ ਥੱਲੇ ਹੈ ਤਾਂ 8, ਆਪਾਂ 7 ਕਵਾਂਗੇ।
ਠੀਕ ਆ ਜੀ। ਬੱਚਾ ਇਹ ਤੇ ਮਿਲਦੀ ਹੈ?
ਬੱਚਾ ਇਹਦੇ ਮਗਰ ਕੱਟੀ ਆ।
ਕੱਟੀ ਹੈ, ਇਹ ਨਾਲ ਹੀ ਦੇਣੀ ਹੈ ਜੀ?
ਹਾਂ ਹਾਂ, ਇਹ ਆਪਾਂ ਨਾਲ।
ਇਹਦੇ ਤੇ ਮਿਲਦੀ ਹੈ?
ਹਾਂ, ਕੱਟੀ ਦੇ ਮਿਲਦੀ।
ਠੀਕ ਹੈ। ਥਣਾਂ ਦੀ ਡਨ ਆ ਵੀਰੇ?
ਥਣਾਂ ਦੀ ਡਨ ਜਮਾ।
ਠੀਕ ਹੈ ਜੀ। ਥੋੜਾ ਤੋੜ ਕੇ ਦਿਖਾ ਦੋਗੇ ਜੀ?
ਹਾਂ
ਬਾਈ ਦੇ ਦੱਸਣ ਮੁਤਾਬਕ ਸ਼ਕੀਨ ਝੋਟੀ ਜੀ, ਸੂਆ ਪਹਿਲਾ ਸੂਈ ਵੀ ਆ, ਦੂਜੇ ਸੂਏ ਵਾਸਤੇ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਦੁੱਧ 7 ਕਿਲੋ ਆ ਜੀ?
ਹਾਂ, 7 ਕਿਲੋ।
7 ਕਿਲੋ ਤਿਆਰ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ ਇਹਦੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਨੇੜੇ ਤੁਹਾਨੂੰ ਦਿਖਾ ਦਿੰਨੇ ਜੀ ਤੁਹਾਨੂੰ ਥਣਾਂ ਦੇ ਸਾਈਜ਼।
ਥਣਾਂ ਦੀ ਬਾਈ ਜਮਾ ਡਨ ਆ ਜੀ?
ਜਮਾ ਡਨ ਵੀਰੇ ਤਾਂ।
ਠੀਕ ਆ, ਥਣਾਂ ਦੀ ਡਨ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਹੈਗੀ ਆ ਬਾਈ 70,000 ਰੁਪਏ।
ਹੋ ਜੂ ਮਾਨਤਾਨ?
ਹਾਂ, ਮਾਨਤਾਨ ਹੋ ਜੂ।
ਠੀਕ ਹੈ ਜੀ, 70,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।